ਗੁਰੂ ਪਿਆਰੀ ਸੰਗਤ ਜੀ, ਰਾਧਾ ਸਵਾਮੀ ਜੀ। ਸੰਗਤ ਜੀ, ਜਿਵੇਂ ਤੁਸੀਂ ਥੰਬਨੇਲ ਤੇ ਦੇਖ ਰਹੇ ਹੋ, ਵੀਡੀਓ ਦੀ ਬੈਕਗ੍ਰਾਉਂਡ ਤੇ ਦੇਖ ਰਹੇ ਹੋ, ਲਿਖਿਆ ਹੋਇਆ ਹੈ ਕੁਝ ਹੱਡ ਬੀਤੀਆਂ Part-2। ਕੁਝ ਹੱਡ ਬੀਤੀਆਂ ਇਸ ਲਈ ਲਿਖਿਆ ਹੋਇਆ ਹੈ ਕਿਉਂਕਿ ਇਸ ਵੀਡੀਓ ਦਾ ਸੰਬੰਧ ਮੇਰੇ ਪਰਿਵਾਰ ਦੇ ਇੱਕ ਮੈਂਬਰ ਨਾਲ ਹੈ, ਮੇਰੇ ਪਿਤਾ ਜੀ ਨਾਲ ਹੈ। ਤੇ ਇਸ ਵੀਡੀਓ ਵਿੱਚ ਮੈਂ ਜੋ ਵਾਕਿਆ ਤੁਹਾਡੇ ਨਾਲ ਸਾਂਝਾ ਕਰਾਂਗਾ, ਇਹ ਉਹਨਾਂ ਨਾਲ ਵਾਪਰਿਆ ਹੋਇਆ ਹੈ, ਜਿਸ ਦਾ ਸੰਬੰਧ ਡੇਰੇ ਨਾਲ ਹੈ, ਸਤਿਗੁਰੂ ਨਾਲ ਹੈ। ਤੇ Part-2 ਇਸ ਲਈ ਲਿਖਿਆ ਹੋਇਆ ਹੈ ਕਿਉਂਕਿ ਇਸ ਤੋਂ ਪਹਿਲਾਂ ਵੀ ਕੁਝ ਦਿਨ ਪਹਿਲਾਂ ਮੈਂ ਇਸ ਚੈਨਲ ਤੇ ਇੱਕ ਵੀਡੀਓ ਪੋਸਟ ਕੀਤੀ ਸੀ, ਇੱਕ ਵੀਡੀਓ ਪਾਈ ਸੀ, ਜਿਸ ਦਾ ਸਿਰਲੇਖ ਸੀ ਸਤਿਗੁਰੂ ਸਾਡੇ ਮਨ ਦੀ ਹਰ ਗੱਲ ਜਾਣਦੇ ਹਨ, ਕੁਝ ਹੱਡ ਬੀਤੀਆਂ। ਉਸ ਵਿੱਚ ਵੀ ਮੈਂ ਆਪਣੇ ਪਰਿਵਾਰ ਨਾਲ ਹੋਏ ਕੁਝ ਵਾਕਿਆ ਦਾ ਜ਼ਿਕਰ ਕੀਤਾ ਸੀ। ਉਸ ਵੀਡੀਓ ਦਾ ਲਿੰਕ ਮੈਂ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗਾ। ਜੋ ਵੀ ਸੰਗਤ ਉਸ ਵੀਡੀਓ ਨੂੰ ਸੁਣਨਾ ਚਾਹੁੰਦੀ ਹੈ, ਉਹ ਸੁਣ ਸਕਦੀ ਹੈ। ਤੇ ਹੁਣ ਅਸੀਂ ਗੱਲ ਕਰਦੇ ਹਾਂ ਅੱਜ ਦੀ ਵੀਡੀਓ ਦੇ ਟੌਪਿਕ ਦੀ। ਗੁਰੂ ਪਿਆਰੀ ਸੰਗਤ ਜੀ, ਜੋ ਸੰਗਤ ਕਾਫੀ ਲੰਬੇ ਸਮੇਂ ਪਹਿਲਾਂ ਤੋਂ ਡੇਰੇ ਜਾਂਦੀ ਹੈ, ਉਹ ਜਾਣਦੇ ਹੋਣਗੇ ਕਿ ਹਜੂਰ ਮਹਾਰਾਜ ਜੀ ਦੇ ਸਮੇਂ, ਹਜੂਰ ਮਹਾਰਾਜ ਮਹਾਰਾਜ ਚਰਨ ਸਿੰਘ ਜੀ ਨੂੰ ਕਿਹਾ ਜਾਂਦਾ ਹੈ, ਹਜੂਰ ਮਹਾਰਾਜ ਜੀ ਦੇ ਸਮੇਂ ਮਿੱਟੀ ਦੀ ਸੇਵਾ ਹੋਇਆ ਕਰਦੀ ਸੀ ਤੇ ਦੂਜੀ ਜੋ ਸੇਵਾ ਹੋਇਆ ਕਰਦੀ ਸੀ ਉਹ ਬਾਲਣ ਦੀ ਸੇਵਾ ਹੋਇਆ ਕਰਦੀ ਸੀ। ਇਹ ਦੋ ਸੇਵਾ ਤਕਰੀਬਨ ਸਾਰੀ ਸੰਗਤ ਹੀ ਕਰਦੀ ਸੀ। ਬਾਲਣ ਦੀ ਸੰਗਤ, ਜੋ ਬਾਲਣ ਦੀ ਸੇਵਾ ਸੀ, ਉਸ ਦੀ ਇੱਕ ਰਵਾਇਤ ਸੀ ਕਿ ਸੰਗਤ ਜਦੋਂ ਲੰਗਰ ਛਕਣ ਜਾਂਦੀ ਸੀ, ਉਦੋਂ ਜਾਂਦੇ ਹੋਏ ਕੋਈ ਸੁੱਕੀ ਹੋਈ ਮੋੜੀ ਚੱਕ ਕੇ ਲੰਗਰ ਹਾਲ ਵਿੱਚ ਲੈ ਜਾਂਦਾ ਸੀ, ਲੰਗਰ ਦਾ ਜਿੱਥੇ ਬਾਲਣ ਜਮ੍ਹਾਂ ਕੀਤਾ ਜਾਂਦਾ ਉੱਥੇ ਲੈ ਜਾਂਦਾ ਸੀ, ਜਾਂ ਕੋਈ ਘਾਹ ਦੀ ਪੰਡ ਚੁੱਕ ਕੇ ਲੈ ਜਾਂਦਾ ਸੀ। ਪਰ ਕਰਦਾ ਜ਼ਰੂਰ ਸੀ। ਕੁਝ ਲੋਕ ਲੰਗਰ ਛਕਣ ਤੋਂ ਪਹਿਲਾਂ ਹੀ ਸੇਵਾ ਕਰ ਲੈਂਦੇ ਸਨ ਤੇ ਕੁਝ ਲੋਕ ਲੰਗਰ ਛਕਣ ਤੋਂ ਬਾਅਦ ਕਰਦੇ ਸਨ। ਸੰਗਤ ਜੀ, ਜੋ ਵੀ ਅਸੀਂ ਸੇਵਾ ਕਰਦੇ ਹਾਂ, ਉਹ ਇੱਕ ਤਰ੍ਹਾਂ ਨਾਲ ਸਤਿਗੁਰੂ ਦੀ ਸਾਡੇ ਤੇ ਦਇਆ ਮਿਹਰ ਹੀ ਹੁੰਦੀ ਹੈ। ਕਿਉਂ ਹੁੰਦੀ ਹੈ? ਕਿਉਂਕਿ ਕਿਹਾ ਜਾਂਦਾ ਹੈ ਕਿ ਇੱਕ ਵਾਰੀ ਹਜ਼ੂਰ ਮਹਾਰਾਜ ਜੀ ਮਿੱਟੀ ਦੀ ਸੇਵਾ ਤੇ ਬੈਠੇ ਹੋਏ ਸਨ ਤੇ ਉਹਨਾਂ ਦੇ ਮਾਤਾ ਜੀ ਉਹਨਾਂ ਕੋਲ ਆਏ ਤੇ ਉਹਨਾਂ ਨੂੰ ਕਹਿੰਦੇ, ਕਿੱਟੂ ਸਾਹਿਬ, ਤੁਸੀਂ ਇੰਨੀ ਗਰਮੀ ਵਿੱਚ ਸੰਗਤ ਤੋਂ ਇਹ ਸੇਵਾ ਕਰਵਾ ਰਹੇ ਜੀ, ਤੁਸੀਂ ਇਹ ਕੰਮ ਮਸ਼ੀਨਾਂ ਤੋਂ ਕਿਉਂ ਨਹੀਂ ਕਰਵਾ ਲੈਂਦੇ? ਤਾਂ ਉਹਨਾਂ ਨੇ ਕਿਹਾ ਸੀ ਮੁਸਕਰਾਉਂਦੇ ਹੋਏ, ਕਹਿੰਦੇ, ਮਾਤਾ ਜੀ, ਮਸ਼ੀਨਾਂ ਦੇ ਕਰਮ ਨਹੀਂ ਨਾ ਹੁੰਦੇ।
ਉਹਨਾਂ ਦੇ ਕਹਿਣ ਦਾ ਭਾਵ ਸੀ ਕਿ ਇਹ ਸੰਗਤ ਤੋਂ ਸੇਵਾ ਕਰਵਾ ਕੇ ਤਾਂ ਮੈਂ ਇਹਨਾਂ ਦੇ ਕਰਮ ਹਲਕੇ ਕਰ ਰਿਹਾ ਹਾਂ, ਹੌਲੇ ਕਰ ਰਿਹਾ ਹਾਂ, ਤਾਂ ਕਿ ਇਹਨਾਂ ਦੇ ਮਨ ਦਾ ਮਾਹੌਲ ਭਜਨ ਸਿਮਰਨ ਲਈ ਅਨੁਕੂਲ ਬਣ ਸਕੇ। ਤੇ ਮਸ਼ੀਨਾਂ ਦੇ ਤਾਂ ਕਰਮ ਹੀ ਨਹੀਂ ਹੁੰਦੇ, ਫਿਰ ਉਹਨਾਂ ਤੋਂ ਇਹ ਕੰਮ ਕਿਉਂ ਕਰਵਾਉਣਾ ਹੈ? ਸੰਗਤ ਜੀ, ਉਸ ਸਮੇਂ ਜਦੋਂ ਮਿੱਟੀ ਦੀ ਸੇਵਾ ਹੁੰਦੀ ਸੀ ਨਾ, ਤਾਂ ਉਦੋਂ ਉੱਪਰ ਸਿਰਾਂ ਦੇ ਉੱਪਰ ਕਿਸੇ ਦੇ ਪੱਗ ਜਾਂ ਕਿਸੇ ਦੇ ਦੁਪੱਟਾ ਨਹੀਂ ਦਿਖਦਾ ਹੁੰਦਾ ਸੀ, ਸਿਰਫ ਸਿਰਾਂ 'ਤੇ ਟੋਕਰੀਆਂ ਹੀ ਟੋਕਰੀਆਂ ਦਿਸਦੀਆਂ ਹੁੰਦੀਆਂ ਸਨ। ਜੋ ਲੋਕ ਉਸ ਸਮੇਂ, ਜੋ ਸੰਗਤ ਉਸ ਸਮੇਂ ਡੇਰੇ ਜਾਂਦੀ ਸੀ, ਉਹਨਾਂ ਨੂੰ ਪਤਾ ਹੋਵੇਗਾ ਕਿ ਜਦੋਂ ਮਹਾਰਾਜ ਜੀ ਆ ਕੇ ਸੇਵਾ 'ਤੇ ਬੈਠਿਆ ਕਰਦੇ ਸਨ ਤਾਂ ਫਿਰ ਸੇਵਾ ਦਾ ਨਜ਼ਾਰਾ ਕੀ ਹੁੰਦਾ ਸੀ। ਜਿਨ੍ਹਾਂ ਜਿਨ੍ਹਾਂ ਨੇ ਵੀ ਉਸ ਸਮੇਂ ਇਹ ਸੇਵਾ ਕੀਤੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਤੇ ਹੁਣ ਮੈਂ ਜੋ ਵਾਕਿਆ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ ਹਾਂ, ਉਸ ਵੱਲ ਮੁੜਦਾ ਹਾਂ। ਜਿਸ ਤਰ੍ਹਾਂ ਮੈਂ ਕਹਿ ਚੁੱਕਾ ਹਾਂ ਕਿ ਜਦੋਂ ਲੰਗਰ ਛਕਣ ਜਾਂਦੇ ਹਾਂ ਆਪਾਂ, ਜਾਂ ਸੰਗਤ ਜਾਂਦੀ ਸੀ, ਕੁਝ ਲੋਕ ਜਾਂਦੇ ਹੋਏ ਸੇਵਾ ਕਰ ਲੈਂਦੇ ਸਨ ਬਾਲਣ ਦੀ ਅਤੇ ਕੁਝ ਲੰਗਰ ਛਕਣ ਤੋਂ ਬਾਅਦ ਕਰ ਲੈਂਦੇ ਸਨ, ਪਰ ਕਰਦੇ ਜ਼ਰੂਰ ਸਨ। ਉਹ ਸੇਵਾ ਦਾ ਨਜ਼ਾਰਾ ਵੀ ਆਪਣਾ ਹੀ ਹੁੰਦਾ ਸੀ। ਅਤੇ ਇਸ ਤਰ੍ਹਾਂ ਹੀ ਮੇਰੇ ਫਾਦਰ ਸਾਹਿਬ ਇੱਕ ਵਾਰੀ ਇਹਨਾਂ ਨੇ ਲੰਗਰ ਛਕਣ ਜਾਣਾ ਸੀ, ਤਾਂ ਮੰਡ ਦੇ ਵਿੱਚ ਘਾਹ, ਉਸ ਸਮੇਂ ਘਾਹ ਹੁੰਦਾ ਸੀ, ਬੜਾ ਲੰਬਾ ਲੰਬਾ ਕਾਨਿਆਂ ਵਰਗਾ ਹੁੰਦਾ, ਉਹ ਮੰਡ ਦੇ ਵਿੱਚ ਅਕਸਰ ਹੁੰਦਾ, ਸੰਗਤ ਇਹਦੇ ਬਾਰੇ ਜਾਣਦੀ ਹੀ ਹੋਵੇਗੀ। ਵੱਢ ਵੱਢ ਕੇ ਰੱਖਿਆ ਹੁੰਦਾ ਸੀ ਸੁੱਕਣ ਲਈ, ਤਾਂ ਕਿ ਫਿਰ ਸੁੱਕਣ ਤੋਂ ਬਾਅਦ ਉਸ ਨੂੰ ਲੰਗਰ ਵਿੱਚ ਵਰਤਿਆ ਜਾ ਸਕੇ। ਅਤੇ ਮੇਰੇ ਪਿਤਾ ਜੀ ਨੇ ਲੰਗਰ ਛਕਣ ਜਾਣਾ ਸੀ ਅਤੇ ਉਹ ਵੀ ਬਾਲਣ ਦੀ ਸੇਵਾ ਕਰਨ ਗਏ। ਉਹਨਾਂ ਨੇ ਆਪਣੇ ਵੱਲੋਂ ਲੰਗਰ ਘਾਹ ਦੀ ਇੱਕ ਕਾਫੀ ਵੱਡੀ ਪੰਡ ਬੰਨ੍ਹ ਲਈ ਅਤੇ ਸਿਰ 'ਤੇ ਚੁੱਕ ਲਈ। ਕਾਫੀ ਦੂਰ ਸੀ ਲੰਗਰ ਜਿੱਥੇ ਲੈ ਕੇ ਜਾਣੀ ਸੀ, ਪਰ ਇੰਨੀ ਭਾਰੀ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਪੰਡ ਦਾ ਭਾਰ ਨਹੀਂ ਲੱਗ ਰਿਹਾ ਸੀ, ਭਾਰ ਮਹਿਸੂਸ ਹੀ ਨਹੀਂ ਹੋ ਰਿਹਾ ਸੀ। ਅਤੇ ਉਹ ਰਸਤੇ ਵਿੱਚ ਸੋਚਦੇ ਆ ਰਹੇ ਸਨ ਕਿ ਮੈਂ ਤਾਂ ਸੋਚਿਆ ਸੀ ਭਾਰੀ ਹੋਵੇਗੀ, ਪਰ ਇਸ ਦਾ ਤਾਂ ਭਾਰ ਹੀ ਹੈ ਨਹੀਂ ਆ, ਇਹ ਤਾਂ ਬਹੁਤ ਹੌਲੀ ਲੱਗ ਰਹੀ ਮੈਨੂੰ, ਮੈਂ ਚਾਹੇ ਥੋੜ੍ਹੀ ਬਹੁਤ ਹੋਰ ਘਾਹ ਇਹਦੇ ਵਿੱਚ ਪਾ ਲੈਂਦਾ। ਤਾਂ ਇਹ ਸੋਚਦਿਆਂ ਸੋਚਦਿਆਂ ਥੋੜ੍ਹਾ ਜਿਹਾ ਅੱਗੇ ਆਏ ਅਤੇ ਇੰਨੇ ਨੂੰ ਹਜ਼ੂਰ ਮਹਾਰਾਜ ਜੀ ਅੱਗੇ ਆ ਗਏ। ਉਹ ਸੰਗਤ ਨੂੰ ਕਈ ਵਾਰ ਦਰਸ਼ਨ ਦੇਣ ਆ ਜਾਂਦੇ ਸਨ। ਜਦੋਂ ਹਜ਼ੂਰ ਮਹਾਰਾਜ ਜੀ ਆਏ, ਉਹਨਾਂ ਨੇ ਮੇਰੇ ਪਿਤਾ ਜੀ ਵੱਲ ਦੇਖਿਆ ਅਤੇ ਮੁਸਕਰਾ ਪਏ। ਮੁਸਕਰਾ ਕੇ ਉਹ ਅੱਗੇ ਨਿਕਲ ਗਏ। ਜਦੋਂ ਉਹ ਅੱਗੇ ਨਿਕਲੇ ਹੀ ਆ ਨਾ, ਤੇ ਮੇਰੇ ਪਿਤਾ ਜੀ ਦੱਸਦੇ ਹਨ ਕਿ ਜੋ ਪੰਡ ਮੈਨੂੰ ਫੁੱਲ ਵਰਗੀ ਹੌਲੀ ਲੱਗ ਰਹੀ ਸੀ, ਉਸ ਦਾ ਭਾਰ ਇੰਨਾ ਵੱਧ ਗਿਆ, ਮੈਨੂੰ ਇੰਨੀ ਭਾਰੀ ਲੱਗਣ ਲੱਗ ਗਈ, ਸਿਰਫ ਸਤਿਗੁਰੂ ਦੇ ਅੱਗੇ ਨਿਕਲਣ 'ਤੇ ਹੀ ਇੰਨੀ ਭਾਰੀ ਲੱਗਣ ਲੱਗ ਗਈ ਕਿ ਮੈਨੂੰ ਸੇਵਾਦਾਰ ਕਹਿ ਰਹੇ ਸਨ, ਉਹ ਚਾਰ ਕਦਮ ਅੱਗੇ ਲੈ ਜਾਓ, ਅੱਗੇ ਰੱਖੋ, ਅੱਗੇ ਰੱਖੋ, ਪਰ ਮੇਰੇ ਤੋਂ ਚਾਰ ਕਦਮ ਵੀ ਨਹੀਂ ਪੁੱਟੇ ਗਏ। ਮੈਂ ਪੰਡ ਉੱਥੇ ਹੀ ਸੁੱਟ ਦਿੱਤੀ।
ਉੱਥੇ ਹੀ ਤਾਂ ਸੁੱਟ ਦਿੱਤੀ ਕਿਉਂਕਿ ਉਹ ਲੰਗਰ ਦੇ ਵਿੱਚ ਜਿੱਥੇ ਬਾਲਣ ਰੱਖਣਾ ਸੀ ਉੱਥੇ ਪਹੁੰਚ ਗਏ ਸਨ, ਪਰ ਸੇਵਾਦਾਰ ਆਪਦੇ ਮੁਤਾਬਕ ਬਾਲਣ ਰਖਾਉਂਦੇ ਹੁੰਦੇ ਸਨ। ਸੇਵਾਦਾਰ ਕਹਿ ਰਹੇ ਸਨ, ਅੱਗੇ ਲੈ ਆਓ, ਸਿਰਫ ਚਾਰ ਕਦਮ ਹਨ। ਪਰ ਜਦੋਂ ਸਤਿਗੁਰੂ ਦੇਖ ਕੇ ਅੱਗੇ ਨਿਕਲੇ ਮੁਸਕਰਾ ਕੇ, ਤੇ ਪਿਤਾ ਜੀ ਨੂੰ ਉਹ ਪੰਡ ਜੋ ਹੌਲੀ ਫੁੱਲ ਵਰਗੀ ਲੱਗਣ ਲੱਗ ਗਈ ਸੀ, ਇੰਨੀ ਭਾਰੀ ਲੱਗਣ ਲੱਗ ਗਈ ਕਿ ਉਹਨਾਂ ਤੋਂ ਚਾਰ ਕਦਮ ਵੀ ਨਹੀਂ ਪੁੱਟੇ ਗਏ। ਸੰਗਤ ਜੀ, ਇਹ ਤਾਂ ਹੁਣ ਸਤਿਗੁਰੂ ਹੀ ਜਾਣਦੇ ਹਨ ਕਿ ਪਿੱਛੋਂ ਉਹ ਆਪਦੀ ਤਾਕਤ ਨਾਲ ਹੀ ਚੁੱਕੀ ਆ ਰਹੇ ਸਨ ਬਾਲਣ ਦੀ ਪੰਡ, ਘਾਹ ਦੀ ਪੰਡ, ਜਾਂ ਫਿਰ ਉਹਨਾਂ ਨੇ ਮੇਰੇ ਪਿਤਾ ਜੀ 'ਤੇ ਇਹ ਭਾਰ ਪਾ ਕੇ ਉਹਨਾਂ ਦੇ ਕਿਸੇ ਕਰਮ ਦਾ ਭਾਰ ਹੌਲਾ ਕੀਤਾ। ਇਹਦੇ ਬਾਰੇ ਆਪਾਂ ਕੁਛ ਵੀ ਨਹੀਂ ਕਹਿ ਸਕਦੇ, ਕਿਉਂਕਿ ਸਤਿਗੁਰੂ ਦੀਆਂ ਸਤਿਗੁਰੂ ਹੀ ਜਾਣਦੇ ਹਨ। ਸਤਿਗੁਰੂ ਦੇ ਰਹੱਸ ਜਿਹੜੇ ਹੁੰਦੇ ਹਨ, ਸਤਿਗੁਰੂ ਦੀਆਂ ਜੋ ਰਮਜ਼ਾਂ ਹੁੰਦੀਆਂ ਹਨ, ਸਾਡੇ ਵਿੱਚ ਉਹਨਾਂ ਨੂੰ ਸਮਝਣ ਦੀ ਕਾਬਲੀਅਤ ਨਹੀਂ ਹੈ। ਇਸ ਲਈ ਮੈਂ ਇਸ ਬਾਰੇ ਪ੍ਰੈਡਿਕਸ਼ਨ ਕੋਈ ਨਹੀਂ ਦੇ ਸਕਦਾ, ਇਸ ਬਾਰੇ ਕੁਝ ਨਹੀਂ ਕਹਿ ਸਕਦਾ ਕਿ ਉਸ ਪਿੱਛੇ ਸਤਿਗੁਰੂ ਦੀ ਮੌਜ ਕੀ ਸੀ। ਪਰ ਜੋ ਵਾਕਿਆ ਵਾਪਰਿਆ ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਹੈ। ਤਾਂ ਪਰ ਇਹ ਕੋਈ ਆਮ ਗੱਲ ਨਹੀਂ ਲੱਗਦੀ ਮੈਨੂੰ, ਕਿਉਂਕਿ ਜੋ ਅਸੀਂ ਪੰਜ ਸੌ ਮੀਟਰ ਤੋਂ ਚਾਰ ਸੌ ਮੀਟਰ ਤੋਂ ਕੋਈ ਚੀਜ਼ ਚੁੱਕੀ ਆ ਰਹੇ ਹਾਂ ਤਾਂ ਸਾਨੂੰ ਬੜੀ ਹੌਲੀ ਫੁੱਲ ਵਰਗੀ ਲੱਗ ਰਹੀ ਆ, ਜਾਂ ਦੋ ਸੌ ਮੀਟਰ ਤੋਂ ਲਗਾ ਲਓ, ਚਲੋ ਚਾਰ ਸੌ ਪੰਜ ਸੌ ਮੀਟਰ ਜ਼ਿਆਦਾ ਹੈ ਤਾਂ ਦੋ ਸੌ ਮੀਟਰ ਤੋਂ, ਤਿੰਨ ਸੌ ਮੀਟਰ ਤੋਂ ਤਾਂ ਸਾਨੂੰ ਹੌਲੀ ਫੁੱਲ ਵਰਗੀ ਲੱਗ ਰਹੀ ਆ। ਪਰ ਅਚਾਨਕ ਸਤਿਗੁਰੂ ਆਉਂਦੇ ਹਨ, ਮੁਸਕਰਾ ਕੇ ਉੱਥੋਂ ਦੋ ਕਦਮ ਅੱਗੇ ਨਿਕਲ ਜਾਂਦੇ ਹਨ ਅਤੇ ਉਹੀ ਸਾਨੂੰ ਬਹੁਤ ਭਾਰੀ ਲੱਗਣ ਲੱਗ ਜਾਂਦੀ ਹੈ। ਇੱਕਦਮ ਤਾਂ ਇੱਦਾਂ ਨਹੀਂ ਹੋ ਸਕਦਾ ਨਾ, ਇਹਦੇ ਪਿੱਛੇ ਗੁਰੂ ਦੀ ਕੋਈ ਮੌਜ ਹੈ ਤਾਂ ਹੈ ਸੀ। ਇਹ ਕੀ ਸੀ, ਇਹ ਸਿਰਫ ਗੁਰੂ ਹੀ ਜਾਣਦੇ ਹਨ, ਸਾਡੇ ਪਿਆਰੇ ਸਤਿਗੁਰੂ ਹੀ ਜਾਣਦੇ ਹਨ। ਉਹ ਬੜੇ ਦਿਆਲੂ ਹਨ। ਰਾਧਾ ਸਵਾਮੀ ਜੀ। ਸੰਗਤ ਜੀ, ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਇਹੋ ਜਿਹੇ ਹੋਰ ਵਾਕਿਆ ਤੇ ਗੁਰੂ ਦੀਆਂ ਹੋਰ ਗੱਲਾਂ ਸੁਣਨ ਲਈ, ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਰਾਧਾ ਸਵਾਮੀ ਜੀ।